ਤੈਂ ਜੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ ਮਾਂ ਗੁਜਰੀ ਵਿੱਚ ਸਰਹੰਦ ਗੁਜਰੀ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ ਚਾਰ ਪੁੱਤ ਸਨ ਦਿੱਤੇ ਪ੍ਰਮਾਤਮਾ ਨੇ ਜੋੜਾ-ਜੋੜਾ ਕਰਕੇ ਉਹ ਵੀ ਵਾਰਿਆ ਮੈਂ ਮਤ ਸ਼ੈਨਸ਼ਾ ਮੈਨੂੰ ਕਹੋ ਸਿੰਘੋ ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ ਸੌਦੇ ਸਾਧ ਦੇ 70000 ਚੇਲਿਆਂ ਦੀਆਂ ਕਿਡਨੀਆਂ দান ਕਰਨ ਤੇ ਸਰਸੇ ਵਾਲੇ ਬਲਾਤਕਾਰੀ ਸਾਧ ਦਾ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪ੍ਰਚਾਰ ਕਰਕੇ ਜਕਾਰੇ ਲਵਾਉਣਾ ਆਪਣੇ ਲੰਗਰ ਦੀ ਮਰਿਆਦਾ ਨੂੰ ਪੰਡਣਾ ਦਾਸ ਬੀਬੀ ਬਿਆਨ ਕੌਰ ਖਾਲਸਾ ਦੀ ਫਤਿਹ ਗੁਰੂ ਜੀ ਪਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਾਈਵ ਹੋਏ ਆ ਜੀ ਜਦੋਂ ਸਿੱਖ ਕੌਮ ਦੇ ਸੇਕਾ ਗਾਮ ਦੇ ਪ੍ਰਚਾਰਕ ਗੁਰੂ ਦਾ ਪ੍ਰਚਾਰ ਛੱਡ ਕੇ ਬਲਾਧਕਾਰੀ ਪਖੰਡੀਆਂ ਦਾ ਪ੍ਰਚਾਰ ਸ਼ੁਰੂ ਕਰ ਜਾਣ ਫਿਰ ਉਸ ਵੇਲੇ ਬੋਲਣਾ ਜ਼ਰੂਰੀ ਹੋ ਜਾਂਦਾ ਹੈ ਇਸ ਵੀਡੀਓ ਨੂੰ ਮੇਰੀ ਬੇਨਤੀ ਜੇ ਉਹਨਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੇ ਇਹ ਪ੍ਰਚਾਰ ਸਟੇਜ ਤੋਂ ਬੈਠ ਕੇ ਕੀਤਾ ਹੈ ਕਿਉਂ ਕਿ ਜਿਹਨੂੰ ਜਿਹਨੂੰ ਆਪਣੀ ਲਾਈਫ ਦੇ ਵਿੱਚ ਅਸੀਂ ਸਭ ਤੋਂ ਵੱਧ ਸੁਣਿਆ ਸਾਡੇ ਫੋਨ ਦੇ ਵਿੱਚ ਜਿਨ੍ਹਾਂ ਦੀਆਂ ਧਾਰਨਾਵਾਂ ਵੱਜਦੀਆਂ ਆਉਂਦੀਆਂ ਸੀ ਉਹ ਟੰਡਰੀਆਂ ਵਾਲਾ ਬਾਬਾ ਸੀ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ ਅਸੀਂ ਹਰ ਵੇਲੇ ਉਹਨਾਂ ਦੀ ਹਰ ਵੇਲੇ ਉਹਨਾਂ ਦੇ ਦੀਵਾਨ ਸੁਣਨੇ ਧਾਰਨਾ ਸੁਣਨੀਆਂ ਪਰ ਅੱਜ ਉਹਨਾਂ ਦੇ ਮੂੰਹ ਦੇ ਵਿੱਚੋਂ ਹੀ ਜਦੋਂ ਅਸੀਂ ਇਹੋ ਜਿਹੇ ਵਿਚਾਰ ਸੁਣਦੇ ਆਂ ਦਿਲ ਤਾਂ ਨਹੀਂ ਕਰਦਾ ਪਰ ਜਦੋਂ ਗੱਲ ਆ ਜਾਵੇ ਗੁਰੂ ਤੇ ਗੱਲ ਆ ਜਾਵੇ ਸਾਡੀ ਕੌਮ ਤੇ ਉਸ ਵੇਲੇ ਬੋਲਣਾ ਜ਼ਰੂਰੀ ਹੋ ਜਾਂਦਾ ਏ ਉਹਨਾਂ ਨੇ ਸਟੇਜ ਤੋਂ ਬੈਠ ਕੇ ਪ੍ਰਚਾਰ ਕੀਤਾ ਵੀ 70000 ਰਾਮ ਰਹੀਮ ਦੇ ਚੇਲਿਆਂ ਨੇ ਕਿੰਨੀਆਂ দান ਕਰਨ ਦੇ ਫਾਰਮ ਭਰੇ ਆ ਮਾਫ ਕਰਿਓ ਉਹਨਾਂ ਨੇ ਤਾਂ ਕਿਡਨੀਆں ਦਾਨ ਕਰਨ ਦੇ ਫਾਰਮ ਭਰਿਆ ਬਲਿਹਾਰੇ ਜਾਈਏ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹਨਾਂ ਸਿੱਖਾਂ ਤੇ ਜਿਨ੍ਹਾਂ ਸਿੱਖਾਂ ਨੇ ਬੈਠ ਕੇ ਆਪਦੇ ਬੰਦ-ਬੰਦ ਕਟਵਾਏ ਆ ਕਿਨਾਂ ਖਾਤਰ ਉਹ ਸਿੱਖ ਕਿਹੜੇ ਸੀ ਜੇ ਪਿਆਰ ਦੀ ਆਧਾਰਨ ਦੇਣੀ ਆ ਨਾ ਉਦਾਹਰਨ ਦਿੱਤੀ ਤੁਸੀਂ ਸਟੇਜ ਤੋਂ ਬੈਠ ਕੇ ਬਲਾਤਕਾਰੀ ਦੇ ਚੇਲਿਆਂ ਦੀ ਤੇ ਬਲਾਤਕਾਰੀ ਦੇ ਚੇਲਿਆਂ ਦੀ ਉਦਾਹਰਨ ਦੇਣ ਤੋਂ ਪਹਿਲਾਂ ਸਿੱਖ ਕੌਮ ਦਾ ਇਤਿਹਾਸ ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਤਾਂ ਸਾਡੇ ਤੋਂ ਵੱਧ ਵਿਦਵਾਨ ਜੀ ਤੁਹਾਨੂੰ ਤਾਂ ਦੱਸਣ ਦੀ ਲੋੜ ਨਹੀਂ ਸਿੱਖ ਕੌਮ ਦੀਆਂ ਕੁਰਬਾਨੀਆਂ ਕਿੱਡੀਆਂ-ਕਿੱਡੀਆਂ ਨੇ ਸਿੱਖ ਕੌਮ ਦੇ ਵਿੱਚ ਸਭ ਤੋਂ ਵੱਧ ਜੇ ਦੁਨੀਆਂ ਦੇ ਜਿੰਨੇ ਧਰਮ ਨੇ ਉਹਨਾਂ ਧਰਮਾਂ ਦੇ ਜਿੰਨੇ ਵੀ ਰੈਵਰ ਨੇ ਤੇ ਜੇ ਕਿਸੇ ਰੈਵਰ ਨੇ ਆਪਣੀ ਕੌਮ ਸਾਜੀ ਆ ਤੇ ਸਾਜੀ ਹੋਈ ਕੌਮ ਦੇ ਵਿੱਚੋਂ ਜੇ ਕਿਸੇ ਦੇ ਚੇਲਿਆਂ ਦਾ ਇਸ਼ਕ ਦੇਖਣਾ ਹੋਵੇ ਨਾ ਜੇ ਕਿਸੇ ਦੇ ਮਰੀਦਾਂ ਦਾ ਇਸ਼ਕ ਵੇਖਣਾ ਹੋਵੇ ਉਹਦੀ ਸਾਜੀ ਹੋਈ ਕੌਮ ਦਾ ਇਸ਼ਕ ਦੇਖਣਾ ਹੋਵੇ ਤਾਂ ਸਿੱਖ ਕੌਮ ਦਾ ਇਸ਼ਕ ਰੱਖਿਆ ਜਾ ਸਕਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਮਹਾਰਾਜ ਦੇ ਗੁਰਸਿੱਖਾਂ ਨੇ ਕੱਲੀਆਂ ਕਿਡਨੀਆਂ ਨਹੀਂ ਦਾਨ ਕੀਤੀਆਂ ਮਹਾਰਾਜ ਦੇ ਸਿੱਖਾਂ ਨੇ ਆਪ ਦੇ ਬੰਦ-ਬੰਦ ਸਿੱਖੀ ਖਾਤਰ ਕਟਵਾਏ ਨੇ ਉਸ ਵੇਲੇ ਜਿਸ ਵੇਲੇ ਸਿਰਾਂ ਦਾ ਮੁੱਲ ਰੱਖਿਆ ਗਿਆ ਸੀ ਉਸ ਵੇਲੇ ਸਿੱਖਾਂ ਨੇ ਆਪ ਦੇ ਸਿਰਾਂ ਦਾ ਮੁੱਲ ਆਪ ਦਾ ਇਸ਼ਕ ਨਵਾਇਆ ਸੀ ਕਲਗੀਆਂ ਵਾਲੇ ਦੇ ਨਾਲ ਆਪਦੇ ਸੀਸ ਕਟਵਾ ਦਿੱਤੇ ਸੀ ਇਸ਼ਕ ਨੂੰ ਵੇਖਣਾ ਤੇ ਵੇਖਿਓ ਜਾ ਕੇ ਕਦੀ ਮੀਰ ਮੰਨੂ ਦੀਆਂ ਜੇਲਾਂ ਦੇ ਵਿੱਚ ਉਹਨਾਂ ਮਾਮਾ ਦਾ ਇਸ਼ਕ ਵੇਖਿਓ ਜਾ ਕੇ ਉਹਨਾਂ ਦਾ ਆਤਮ ਸਮਰਪਣ ਵੇਖਿਓ ਜਾ ਕੇ ਕਲਗੀਆਂ ਵਾਲੇ ਪਾਸ਼ਾ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਸਿੱਖੀ ਪ੍ਰਤੀ ਉਹਨਾਂ ਦੇ ਗੋਦਾਂ ਦੇ ਵਿੱਚ ਬੱਚਿਆਂ ਦੇ ਟੁਕੜੇ ਕਰਕੇ ਹਾਰ ਬਣਾ ਕੇ ਗਲਾਂ ਦੇ ਵਿੱਚ ਪਾਉਂਦੇ ਸੀ ਤਾਂ ਵੀ ਉਹਨਾਂ ਨੇ ਸਿੱਖੀ ਨਹੀਂ ਛੱਡੀ ਜੇ ਤੁਸੀਂ ਕਿਤੇ ਆਤਮ ਸਮਰਪਣ ਪ੍ਰੇਮ ਮੁਹੱਬਤ ਦੇਖਣੀ ਹੈ ਜੇ ਕਿਸੇ ਨੇ ਉਦਾਹਰਨ ਵੇਖਣੀ ਹੈ ਨਾ ਸੱਚੇ ਇਸ਼ਕ ਦੀ ਤੇ ਸੱਚੇ ਇਸ਼ਕ ਦੀ ਉਦਾਹਰਨ ਦੇਖੀ ਜਾ ਕੇ ਭਾਈ ਤਾਰੂ ਸਿੰਘ ਦੇ ਕੋਲ ਖੜ ਕੇ ਪੁੱਛੀ ਭਾਈ ਤਾਰੂ ਸਿੰਘ ਦੇ ਕੋਲ ਖੜ ਕੇ ਕੀ ਦਸੀ ਕਿ ਜਦੋਂ ਕੇਸਾਂ ਦੀ ਜਗ੍ਹਾ ਖੋਪਰ ਲਹਿ ਰਿਆ ਸੀ ਕਿ ਉਸ ਵੇਲੇ ਆਨੰਦ ਆ ਰਿਹਾ ਸੀ ਉਹ ਕਿਹੜੇ ਸਿੱਖ ਸੀ ਜਿਨ੍ਹਾਂ ਸਿੱਖਾਂ ਨੇ ਆਪਦੇ ਬੰਦ-ਬੰਦ ਘਟਵਾਏ ਚਰਖੜੀਆਂ ਤੇ ਚੜ੍ਹੇ ਆ ਆਪਦੇ ਗਲਾਂ ਦੇ ਵਿੱਚ ਟਾਇਰ ਪਵਾਏ ਆ ਆਪਦੇ ਖੋਪਰ ਲੋਹਾਏ ਆ ਨੀਹਾਂ ਵਿੱਚ ਵੀ ਸਹਿਬਜ਼ਾਦੇ ਖੜਕੇ ਜਕਾਰੇ ਲਾਉਂਦੇ ਰਹੇ ਆ ਉਹ ਉਹ ਕੌਣ ਸੀ ਅੱਜ ਅੱਜ ਇਹੋ ਜੀ ਕਿਹੜੀ ਮਜਬੂਰੀ ਬਣ ਗਈ ਤੁਹਾਡੀ ਸਾਨੂੰ ਨਹੀਂ ਪਤਾ ਜੇ ਕਿਹੜੀ ਮਜਬੂਰੀ ਦੇ ਬਸ ਹੋ ਕੇ ਤੁਸੀਂ ਸਟੇਜ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਬਲਾਤਕਾਰੀ ਉਸ ਰਾਮ ਰਹੀਮ ਦੀਆਂ ਸਿਫਤਾਂ ਦੇ ਪੁੱਲ ਬੰਨੇ ਉਹਦਾ ਪ੍ਰਚਾਰ ਕੀਤਾ ਇੱਕ ਹਾਈਡ ਪ੍ਰਚਾਰ ਹੈ ਉਹਦਾ ਤੁਸੀਂ ਕਹਿੰਦੇ ਉਹਦੇ ਚੰਗੇ ਕੰਮ ਤੇ ਜੇ ਤੁਸੀਂ ਜੇ ਤੁਸੀਂ ਵੇਖਣਾ ਨਾ ਮੈਨੂੰ ਵੈਸੇ ਤਾਂ ਦੱਸਣ ਦੀ ਲੋੜ ਨਹੀਂ ਪਰ ਜੇ ਤੁਸੀਂ ਕਿਸੇ ਨੇ ਵੇਖਣਾ ਹੈ ਨਾ ਤੇ ਵੇਖਿਓ ਛੇਵੇਂ ਪਾਰਸ਼ਾ ਮਹਾਰਾਜ ਤੋਂ ਲੈ ਕੇ ਜਦੋਂ ਤੱਕ ਖਾਲਸਾ ਰਿਆ ਹੈ ਉਦੋਂ ਤੱਕ ਦਾ ਇਤਿਹਾਸ ਪੜ ਲਓ ਇੱਕ ਵਾਰੀ ਇੱਕ ਵਾਰ ਉਦੋਂ ਤੱਕ ਦਾ ਇਤਿਹਾਸ ਪੜ ਕੇ ਵੇਖਿਓ ਤੇ 6ਵੇਂ ਬਾਦਸ਼ਾਹ ਤੋਂ ਲੈ ਕੇ ਜਦੋਂ ਤੱਕ ਖਾਲਸਾ ਰਾਜ ਰਿਹਾ ਹੈ ਉਦੋਂ ਤੱਕ ਸਿਰਫ ਇੱਕ ਹੀ ਇੱਕ ਹੀ ਇਹੋ ਜਿਹਾ ਗੁਨਾਹ ਸੀ ਜਿਸ ਗੁਨਾਹਗਾਰ ਨੂੰ ਸਿਰਫ ਫਾਂਸੀ ਦੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ ਉਹ ਗੁਨਾਹ ਪਤਾ ਕਿਹੜਾ ਸੀ ਉਹ ਗੁਨਾਹ ਸੀ ਬਲਾਤਕਾਰ ਜਿਹੜਾ ਬੰਦਾ ਬਲਾਤਕਾਰੀ ਹੁੰਦਾ ਸੀ ਰੇਪਿਸਟ ਹੁੰਦਾ ਸੀ ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖਲਵਾੜ ਕਰਦਾ ਸੀ ਸਿੱਖ ਕੌਮ ਦੇ ਵਿੱਚ ਕੇਵਲ ਕੇਵਲ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਇਹ ਕਾਨੂੰਨ ਬਣਾਇਆ ਗਿਆ ਸੀ ਵੀ ਬਲਾਤਕਾਰੀ ਨੂੰ ਸਿੱਧੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ ਇਹ ਸਿੱਖ ਕੌਮ ਦਾ ਸਿੱਖ ਰਾਜ ਦਾ ਇਤਿਹਾਸ ਸੀ ਜਿਸ ਰਾਜ ਦੇ ਅੰਦਰ ਸਿਰਫ ਬਲਾਤਕਾਰੀ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ ਇੱਕalle ਫਾਰਮ ਨਹੀਂ ਭਰੇ ਉਹਨਾਂ ਨੇ ਇਹ ਰਾਜਨੀਤੀ ਦੀਆਂ ਬੋਟਾਂ ਆ ਉਹਨਾਂ ਦੀ ਗਿਣਤੀ ਐ ਬੋਟਾਂ ਦੀ ਕੱਲੀਆਂ ਕਿਡਨੀਆਂ ਨਹੀਂ ਕਲਗੀਆਂ ਵਾਲੇ ਪਾਸ਼ਾ ਮਹਾਰਾਜ ਦੇ ਸਿੱਖਾਂ ਨੇ ਦਿੱਤੀਆਂ ਜਦੋਂ ਭਾਈ ਤਾਰੂ ਸਿੰਘ ਦਾ ਖੋਪਰ ਲੈ ਰਿਆ ਸੀ ਕੋਲ ਬੈਠ ਕੇ ਪੁੱਛੀ ਭਾਈ ਤਾਰੂ ਸਿੰਘ ਜੀ ਪੜ ਕੀ ਰਹੇ ਸੀ ਮੇਰੀ ਸਿੱਖੀ ਕੇਸਾ ਸੁਆਸਾ ਸੰਗ ਨੇ ਵਜੈ ਉਹ ਸਿੱਖ ਗੋਮ ਦੇ ਵਿੱਚ ਮੈਂ ਇੱਕ ਦਿਨ ਦੇ ਬੱਚੇ ਤੋਂ ਲੈ ਕੇ 90 ਸਾਲਾਂ ਤੱਕ ਦੇ ਬਜ਼ੁਰਗ ਨੇ ਆਪਦੀ ਜਾਨ ਕਲੀਆਂ ਵਾਲੇ ਪਾਸ਼ਾ ਮਹਾਰਾਜ ਤੋਂ ਕੁਰਬਾਨ ਕਰਤੀ ਉਹ ਕਲੀਆਂ ਵਾਲੇ ਪਾਸ਼ਾ ਮਹਾਰਾਜ ਦੇ ਉਹਨਾਂ ਸਿੱਖਾਂ ਦਾ ਇਤਿਹਾਸ ਪੜ੍ਹ ਕੇ ਵੇਖੀ ਅੱਜ ਵੀ ਸ਼ਹੀਦ ਸਿੰਘਾਂ ਦੀਆਂ ਮਾਮਾ ਦੇ ਕੋਲ ਜਾ ਕੇ ਕਦੀ ਬੈਠ ਕੇ ਉਹਨਾਂ ਦਾ ਦਰਦ ਸੁਣਿਓ ਉਸ ਬਲਾਤਕਾਰੀ ਰਾਮ ਰਹੀਮ ਦੀਆਂ ਸਿਫਤਾਂ ਕਰਨ ਦੇ ਲੱਗੇ ਇੱਕ ਵਾਰੀ ਸੋਚਦਾ ਲੈਂਦੇ ਉਹਨੇ ਸਾਡੇ ਗੁਰੂ ਗੋਬਿੰਦ ਸਿੰਘ ਪਾਸ਼ਾ ਮਹਾਰਾਜ ਦਾ ਸਾੰਗ ਰਚਿਆ ਸੀ ਉਹਨੇ ਮਹਾਰਾਜ ਦੀ ਰੀਸ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਖੰਡੇ ਬਾਟੇ ਦੀ ਪੌਲ ਦਾ ਮਜ਼ਾਕ ਬਣਾਇਆ ਉਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬਿਆਦਵੀਆਂ ਕਰਮਾਈਆਂ ਸਾਫ਼ ਤੇ ਸਪਸ਼ਟ ਰਿਪੋਰਟਾਂ ਨੇ ਜਿਨ੍ਹਾਂ ਦੇ ਵਿੱਚ ਸਾਫ਼ ਦੱਸਿਆ ਗਿਆ ਹੈ ਵੀ ਇਹਨਾਂ ਬਿਆਦਵੀਆਂ ਦੇ ਪਿੱਛੇ ਰਾਮ ਰਹੀਮ ਦਾ ਹੱਥ ਹੈ ਉਹ ਰਾਮ ਰਹੀਮ ਜਿਹਦੇ ਤੇ ਕਤਲ ਦੇ ਪਰਚੇ ਦਰਜ ਨੇ ਤੁਸੀਂ ਕਿੱਡਨੀ ਕਹਿੰਦੇ ਇਹਨਾਂ ਲੋਕਾਂ ਨੇ ਤਾਂ ਆਪਣੀਆਂ ਧੀਆਂ ਛੱਡਤੀਆਂ ਸੀ ਉਹਦੀ ਗੁਫਾ ਦੇ ਅੰਦਰ ਕੱਲੀਆਂ ਕਿਡਨੀਆਂ ਥੋੜੀਆਂ ਨਾਬਸ਼ਰਮਾਂ ਨੇ দান ਕੀਤੀਆਂ ਇਹਨਾਂ ਨੇ ਤਾਂ ਉੱਥੇ ਆਪਣੀਆਂ ਧੀਆਂ ਧਿਆਣੀਆਂ ਉਹ ਵੀ দান ਕਰਤੀਆਂ ਸੀ ਜਿਨ੍ਹਾਂ ਦਾ ਬਲਾਤਕਾਰ ਕਰਨ ਤੋਂ ਬਾਅਦ ਰਾਮ ਰਹੀਮ ਤੇ ਕਿੰਨਾ ਉਹਦਾ ਇੱਕ ਸਾਮਰਾਜ ਸੀ ਵੱਡਾ ਉਸ ਏਡੇ ਵੱਡੇ ਸਾਮਰਾਜ ਦੇ ਵਿੱਚ ਉਸ ਪਾਪੀ ਨੂੰ ਹੱਥ ਪਾਉਣਾ ਛੋਟੀ ਮੋਟੀ ਗੱਲ ਨਹੀਂ ਸੀ ਏਡੇ ਵੱਡੇ ਸਾਮਰਾਜ ਦੇ ਅੰਦਰ ਉਹਨੇ ਧੀਆਂ ਭੈਣਾਂ ਦੀਆਂ ਪਤਾ ਨਹੀਂ ਕਿੰਨੀਆਂ ਕਿ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਹੋਣੀਆਂ ਕਿੰਨੀਆਂ ਘਰੂਹਾਂ ਉਸ ਵੇਲੇ ਘਰਲਾਈਆਂ ਹੋਣੀਆਂ ਉਹਦੇ ਰਾਜਭਾਗ ਦੇ ਅੰਦਰ ਜਿਹੜਾ ਬਲਾਤਕਾਰ ਦਾ ਪਰਚਾ ਉਹਦੇ ਤੇ ਦਰਜ ਹੋਇਆ ਐਵੇਂ ਥੋੜੀ ਸਰਕਾਰਾਂ ਉਹਨੂੰ ਪੈਰੋਲ ਤੇ ਛੱਡ ਛੱਡ ਕੇ ਬਾਹਰ ਲਿਆਉਂਦੀਆਂ ਅੱਜ ਇਹਨਾਂ ਦੇ ਫਾਰਮ 70000 ਦਾ ਪ੍ਰਚਾਰ ਕਰਦੇ ਹੋ ਇਹਨਾਂ ਦੇ ਸਰ ਤੇ ਤੇ ਉਹ ਪੈਰੋਲ ਤੇ ਆਉਂਦਾ ਬਾਰ-ਬਾਰ ਹੋਰ ਕਾਤੇ ਕਿਹੜੇ ਸਰ ਦੇ ਬਾਹਰ ਆ ਜਾਂਦਾ ਹੈ ਕਿਹੜੀ ਇਹੋ ਜਿਹੀ ਮਜਬੂਰੀ ਹੈ ਤੁਹਾਡੀ ਵੀ ਤੁਹਾਨੂੰ ਇੱਕ ਬਲਾਤਕਾਰੀ ਬਾਬੇ ਦੀ ਸਫਤਾ ਕਰਨੀਆਂ ਪੈਗੀਆਂ ਦੂਜੇ ਪਾਸੇ ਤੁਸੀਂ ਕਿਹਾ ਵੀ ਆਲੂ ਪੂਰੀਆਂ ਦਾ ਲੰਗਰ ਆਲੂ ਪੂਰੀਆਂ ਦਾ ਲੰਗਰ ਲਾਉਣਾ ਤੇ ਇੱਕ ਗੱਲ ਦੱਸ ਦਈਏ ਤੁਹਾਨੂੰ ਇਹ ਲੰਗਰ ਦੀ ਮਰਿਆਦਾ ਗੁਰੂ ਨਾਨਕ ਦੇਵ ਪਾਸ਼ਾ ਮਹਾਰਾਜ ਜੀ ਨੇ ਸ਼ੁਰੂ ਕੀਤੀ ਹੈ ਅੱਜ ਸਿੱਖਾਂ ਦੀ ਗਿਣਤੀ ਹੋ ਸਕਦਾ ਵੀ ਗਿਣਤੀ ਘਟ ਹੈ ਪਰ ਆਪਣੀ ਗਿਣਤੀ ਤੋਂ ਕਿਤੇ ਜ਼ਿਆਦਾ ਕਿਤੇ ਜ਼ਿਆਦਾ ਵੱਧ ਕਰੋਨਾ ਦੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਉਹ ਲੋਕ ਪ੍ਰਸ਼ਾਦਾ ਛੱਕਦੇ ਜਿਨ੍ਹਾਂ ਦੇ ਵਿੱਚ ਪ੍ਰਸ਼ਾਦਾ ਪਕਾਉਣ ਦੀ ਅਨਰਸ਼ਨ ਬਣੀ ਲੈਣ ਦੀ ਹਿੰਮਤ ਨਹੀਂ ਹੁੰਦੀ ਕਿੰਨੇ ਬੇਸਹਾਰਾ ਲੋਕ ਨੇ ਜਿਨ੍ਹਾਂ ਦਾ ਸਹਾਰਾ ਬਣਦਾ ਗੁਰੂ ਨਾਨਕ ਦਾ ਲੰਗਰ ਅੱਜ ਬਾਹਰਲੇ ਮੁਲਕਾਂ ਵਿੱਚ ਜਾ ਕੇ ਵੇਖੋ ਜਿਹੜੇ ਬੱਚੇ ਨਾ ਮੁਲਕਾਂ ਵਿੱਚੋਂ ਗਏ ਹੋਣੇ ਬਾਹਰਲੇ ਮੁਲਕ ਦੇ ਗੈਰ ਮੁਲਕ ਦੇ ਵਿੱਚ ਜਦੋਂ ਕਿਤੇ ਉਹਨਾਂ ਨੂੰ ਖਾਣ ਨੂੰ ਰੋਟੀ ਨਾ ਮਿਲਦੀ ਉਹਨਾਂ ਬੱਚਿਆਂ ਦੀ ਜਵਾਨੀ ਸੁਣ ਕੇ ਆਇਓ ਉਹ ਕਹਿੰਦੇ ਜੀ ਇਹ ਇਨਾ ਮੁਲਕਾਂ ਦੇ ਵਿੱਚ ਗੁਰਦੁਆਰੇ ਨਾ ਹੁੰਦੇ ਤਾਂ ਅਸੀਂ ਭੁੱਖੇ ਮਰ ਜਾਣਾ ਸੀ ਅਸੀਂ ਸੁਸਾਈਡ ਕਰ ਲੈਣਾ ਸੀ ਤੇ ਜੇ ਗੁਰੂ ਨਾਨਕ ਸਾਹਿਬ ਪਾਸ਼ਾ ਮਹਾਰਾਜ ਦੀ ਲੰਗਰ ਦੀ ਮਰਿਆਦਾ ਨਾ ਹੁੰਦੀ ਇਹ ਲੰਗਰ ਦੀ ਮਰਿਆਦਾ ਇਹ ਜੇ ਇਸ ਮਰਿਆਦਾ ਦੇ ਤਹਿਤ ਅੱਜ ਗੁਰਦੁਆਰੇ ਸਾਹਿਬ ਦੇ ਵਿੱਚ 24 24 ਘੰਟੇ ਲੰਗਰ ਚੱਲਦਾ ਜਿੱਥੇ ਕੋਈ ਕੰਡੀਸ਼ਨ ਨਹੀਂ ਰੱਖੀ ਜਾਂਦੀ ਜਿਥੇ ਕੋਈ ਲਾਲਚ ਨਹੀਂ ਦਿੱਤਾ ਜਾਂਦਾ ਇੱਕੋ ਹੀ ਲਾਲਚ ਹੈ ਮਹਾਰਾਜ ਸੱਚੇ ਪਾਸ਼ਾ ਤੇਰੇ ਪ੍ਰੇਮ ਦਾ ਤੇਰੀ ਮੁਹੱਬਤ ਦਾ ਕਲਗੀਆਂ ਵਾਲੇ ਪਾਸ਼ਾ ਮਹਾਰਾਜ ਦੀ ਜਗ੍ਹਾ ਤੇ ਖੜਕੇ ਵੇਖੀ ਕਿਸੇ ਵੇਲੇ ਉਹ ਜਿਹੜੇ ਕਲਗੀਆਂ ਵਾਲੇ ਪਾਸ਼ਾ ਮਹਾਰਾਜ ਨੇ ਕਿਹਾ ਸੀ ਨਾ ਵੀਨ ਪੁੱਤਰਨ ਕੇ ਉਹ ਮਹਾਰਾਜ ਵੀ ਵੇਖਦੇ ਹੋਣਾ ਵੀ ਨਾ ਉਹ ਤੋਂ ਆਪਣੇ ਪੁੱਤ ਬਾਰਾਂ ਕਲਗੀਆਂ ਵਾਲੇ ਪਾਸ਼ਾ ਮਹਾਰਾਜ ਨੂੰ ਕੋਲ ਖੜਕੇ ਸਹਬਜ਼ਾਦਾ ਜੀਤ ਸਿੰਘ ਸੁਭਾਲ ਕਰਦਾ ਹੋਣਾ ਬੀਪੀਤਾ ਜੀ ਇਹਨਾਂ ਖਾਤਰ ਇਹਨਾਂ ਪਖੰਡੀਆਂ ਦੇ ਧੇੜੀਆਂ ਦੀ ਖਾਤਰ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬਹ ਜੀ ਬਾਣੀ ਨੂੰ ਛੱਡ ਕੇ ਸਿੱਖੀ ਸਰੂਪ ਨੂੰ ਛੱਡ ਕੇ ਬਲਾਤਕਾਰੀਆਂ ਦੀ ਸਹਪਤਾ ਕਰਦੇ ਨੇ ਇਹਨਾਂ ਦੀ ਖਾਤਰ ਸਾਨੂੰ ਵਾਰਤਾ ਉਹ ਕਲੀਆਂ ਵਾਲਾ ਦਸ਼ਮੇਸ਼ ਪਿਤਾ ਇੱਕੋ ਇੱਕ ਹੋਇਆ ਦੁਨੀਆ ਦੇ ਤਖਤੇ ਤੇ ਨਾ ਉਹਦੇ ਵਰਗਾ ਕੋਈ ਸੀ ਤੇ ਨਾ ਕੋਈ ਹੈ ਤੇ ਨਾ ਹੀ ਕੋਈ ਹੋ ਸਕਦਾ ਆਪਦੇ ਪੁੱਤ ਦੀ ਪਤ ਦੀ ਲਾਸ਼ ਤੇ ਖੜ ਕੇ ਜਨੇ ਜਕਾਰੇ ਲਾਉਂਦੇ ਆਪਣੇ ਚਾਰ ਪਤਵਾਰ ਕੇ ਜਿਹਨੇ ਕਹਿਤਾ ਸੀ ਵੀ ਇਹਨੂੰ ਪੁੱਤਰਨ ਕੇ ਸੀਸ 'ਤੇ ਵਾਰ ਦिए ਸਤ ਚਾਰ ਅੱਜ ਮਰਜ ਵੇਖਦੇ ਹੁਣੇ ਆ ਵੀ ਇਹਨਾਂ ਨੂੰ ਤਾਂ ਆਪਦੇ ਪਤਵਾਰ ਕੇ ਸ਼ਹੀਦ ਕਰ ਦਿੱਤੇ ਅੱਜ ਜਿਹੜੇ ਇਹ ਜਾ ਜਾ ਕੇ ਪਖੰਡੀਆਂ ਦੇ ਡੇਰਾਂ ਤੇ ਬੈਂਦੇ ਨੇ ਜਿਹੜੇ ਜਾ ਕੇ ਇਹਨਾਂ ਮੜੀਆਂ ਮਸੀਤਾ ਤੇ ਨੱਕ ਰਗੜਦੇ ਨੇ ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਿਆਦਬੀਆਂ ਹੁੰਦੀਆਂ ਵੇਖ ਕੇ ਤੇ ਚੈਨ ਦੀ ਨੀਂਦ ਸੋ ਜਾਂਦੇ ਨੇ ਇਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ ਉਹ 사ਜਦਾ ਕਰਦੇ ਆ ਉਹਨਾਂ ਸ਼ਹੀਦ ਸਿੰਘਾਂ ਨੂੰ ਉਹ ਸ਼ਹੀਦ ਸਿੰਘਾਂ ਨੂੰ ਜਿਨ੍ਹਾਂ ਦਾ ਜਿਨ੍ਹਾਂ ਦੇ ਸਰੀਰ ਦੇ ਉੱਤੋਂ ਮਾਸ ਨੋਚਿਆ ਗਿਆ ਜਿਨ੍ਹਾਂ ਦੀਆਂ ਅੱਖਾਂ ਕੱਢ ਦਿੱਤੀਆਂ ਜਿਨ੍ਹਾਂ ਦੇ ਖੋਪਰ ਲਾ ਦਿੱਤੇ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ 사ਜਦਾ ਕਰਦੇ ਇਹੋ ਜਿਹੇ ਗੁਰਸਿੱਖਾਂ ਨੂੰ ਸਾਨੂੰ ਇਹੋ ਜਿਹਾ ਬਲਾਤਕਾਰੀਆਂ ਦੇ ਚੇਲੇ ਸਾਨੂੰ ਨਹੀਂ ਚਾਹੀਦੇ ਤੇ ਸਾਡੀ ਇਹਨਾਂ ਦੇ ਨਾਲ ਕਦੀ ਤੁਲਨਾ ਕਰਨ ਦੀ ਕੋਸ਼ਿਸ਼ ਵੀ ਨਾ ਕਰਿਓ ਕਲਗੀਆਂ ਵਾਲੇ ਦਸ਼ਮੇਸ਼ ਪੀਤਾ ਮਹਾਰਾਜ ਦੇ ਧੀਆਂ ਪੋਤਾਂ ਜਿਨ੍ਹਾਂ ਖਾਤਰ ਮਹਾਰਜ ਨੇ ਆਪ ਦਾ ਸਰਬੰਸ ਬਾਰਿਆ ਸੀ ਤੇ ਇਹਨਾਂ ਦੀ ਗੱਲ ਸੁਣਨ ਤੋਂ ਬਾਅਦ ਮੈਂ ਸਾਰੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੀ ਆ ਆਪਣੇ ਘਰ ਘਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੋ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਕਰੋ ਬੰਦ ਕਰ ਦਿਓ ਇਹਨਾਂ ਦੇਹਦਾਰੀ ਡੇਰੇ ਵਾਲਿਆਂ ਨੂੰ ਮੱਥੇ ਟੇਕਣੇ ਬੰਦ ਕਰ ਦਿਓ ਇਹਨਾਂ ਨੂੰ ਦਾਨ ਬੰਨ ਦੇਣਾ ਗੱਡੀਆਂ ਚੜਾਉਣੀਆਂ ਇਹਨਾਂ ਦੀ ਅਕਲ ਆਪਣੇ ਆਪ ਟਿਕਾਣੇ ਆ ਜਾਣੀ ਆ ਜਦੋਂ ਤੁਸੀਂ ਇਹਨਾਂ ਨੂੰ ਵੱਡੀਆਂ ਮੇਡੀਆਂ ਗੱਡੀਆਂ 'ਚ ਬਿਠਾਉਂਦੇ ਹੋ ਨਾ ਏਸੀ ਗੱਡੀਆਂ ਏਸੀ ਬੈੱਡਰੂਮ ਕੋਠੀਆਂ ਸਭ ਕੁਝ ਕਾਰਾ ਸਭ ਕੁਝ ਤੁਸੀਂ ਦਿੰਦੇ ਹੋ ਫਿਰ ਬੇਲੇ ਰਹਿ ਕੇ ਮੱਥੇ ਪਰਦਾ ਪੈ ਜਾਂਦਾ ਹੈ ਜਦੋਂ 4 ਦਿਨ ਮਿਹਨਤ ਕਰਨਗੇ ਅਕਲ ਆਪਣੇ ਆਪ ਸਾਰੇ ਤਕਾਣੇ ਆ ਜਾਣੀਆਂ ਮੇਰੀ ਬੇਨਤੀ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਹੈ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਕਰੋ ਮੱਥਾ ਟੇਕ ਕੇ ਕੇਵਲ ਸਤਿਗੁਰੂ ਮਹਾਰਾਜ ਦੀ ਬਾਣੀ ਪੜਿਆ ਕਰੋ ਉਹ ਬਾਣੀ ਪੜ ਕੇ ਉਸ ਬਾਣੀ ਦੇ ਅਨੁਸਾਰ ਆਪਣਾ ਜੀਵਨ ਉਸ ਹਿਸਾਬ ਨਾਲ ਜੀਣਾ ਸ਼ੁਰੂ ਕਰੋ ਜਿਸ ਹਿਸਾਬ ਨਾਲ ਸਾਨੂੰ ਸਤਿਗੁਰੂ ਮਹਾਰਾਜ ਜੀ ਬਚਨ ਕਰਦੇ ਹੁਕਮ ਕਰਦੇ ਆ ਜੇਸ ਮਰਿਆਦਾ ਦੇ ਨਾਲ ਮਹਾਰਾਜ ਸਾਨੂੰ ਜੀਣ ਦਾ ਉਹ ਮਰਿਆਦਾ ਫਾਲੋ ਫਾਲੋ ਕਰਿਆ ਕਰੋ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਇਹਨਾਂ ਦੇ ਪੈਰਾਂ ਵਿੱਚ ਬੈਠਣਾ ਬੰਦ ਕਰ ਦਿਓ ਇੱਕ ਦਿਨ ਸਮਾਉਣ ਆ ਸਮਾਉਣ ਤੇ ਕਾਲੀਆਂ ਵਾਲੇ ਪਾਸ਼ਾ ਮਹਾਰਾਜ ਨੇ ਤੁਹਾਨੂੰ ਪੁੱਛਣ ਆਇਆ ਖੜ ਕੇ ਕਿ ਦੱਸਿਓ ਜੇ ਇਸ ਵੇਲੇ ਇਹੋ ਜਿਹਾ ਮਾਹੌਲ ਬਣਿਆ ਹੋਇਆ ਸੀ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖੀ ਸੀ ਕਿ ਨਹੀਂ ਰੱਖੀ ਸੀ ਸੋ ਇੰਨੀਆਂ ਹੀ ਬੇਨਤੀਆਂ ਆ ਬੀ ਮਹਾਰਾਜ ਜੀ ਜੁਰੀ ਵਿੱਚ ਬੈਠ ਕੇ ਉਹਨਾਂ ਬਰਾਤਕਾਰੀਆਂ ਦੇ ਚੇਲੇ ਦੀਆਂ ਸਿਫਤਾਂ ਕਰਕੇ ਉਹਨਾਂ ਦੇ ਨਾਮ ਤੇ ਜੇਕਾਰੇ ਲਾਉਣ ਦੀ ਜਗ੍ਹਾ ਆਪਣੀ ਸਿੱਖੀ ਦਾ ਪ੍ਰਚਾਰ ਕਰੋ ਸਾਡੀ ਸਿੱਖੀ ਦੇ ਵਿੱਚ ਇੰਨੇ ਯੋਧੇ ਜਰਨੈਲ ਹੋਏ ਨੇ ਜਿਨ੍ਹਾਂ ਨੇ ਆਪਣਾ ਆਪ ਕਿੱਥੇ ਗਿਆ ਉਹ ਇਤਿਹਾਸ ਮੋਤੀ ਰਾਮ ਮਹਿਰਾ ਦਾ ਉਹ ਜਿਹਨੇ ਆਪ ਦਾ ਪੂਰਾ ਪਰਿਵਾਰ ਕੋਲ ਨੂੰ ਵਿੱਚ ਬਿਸਵਾ ਲਿਆ ਕਿੱਥੇ ਗਿਆ ਭਾਈ ਟੋਡਰਮਲ ਜਿਹਨੇ ਆਪਣੀ ਸਾਰੀ ਜ਼ਗੀਰ ਆਪਣੀ ਪੂੰਜੀ ਲਾ ਕੇ ਉਹ ਥਾਂ ਸੰਸਕਾਰ ਵਾਸਤੇ ਖਰੀਦਿਆ ਸੀ ਉਹ ਲਗਿਆ ਉਹਨਾਂ ਦਾ ਇਤਿਹਾਸ ਸਾਰਿਆਂ ਦਾ ਕਿੱਤੇਗਾ ਉਹ ਇਤਿਹਾਸ ਅਕਾਲੀਆ ਵਾਲੇ ਪਾਸ਼ਾ ਮਾਰੇ ਦੇ ਯੋਧਿਆਂ ਦਾ ਜਿਨ੍ਹਾਂ ਯੋਧਿਆਂ ਨੇ ਆਪ ਦੇ ਪੁੱਤ ਆਪਣੇ ਬੱਚੇ ਆਪਣੀਆਂ ਖਾਸਾਂ ਵਿੱਚ ਸ਼ਹੀਦ ਕਰਵਾਏ ਸੀ ਉਹ ਜੂਨ ਜੂਨ ਮਹੀਨਾ ਚੜਨ ਵਾਲਾ ਉਸ ਜੂਨ ਮਹੀਨੇ ਦੇ ਵਿੱਚ ਕਿੰਨੇ ਕਿੰਨੇ ਨਿਰਦੋਸ਼ ਸਿੱਖ ਮਾਰੇ ਗਏ ਉਹਨਾਂ ਦੀ ਗੱਲ ਕਰਨ ਦੀ ਬਜਾਏ ਤੁਸੀਂ ਰਾਮ ਰੇਵ ਦੇ ਚੇਲੇ ਦੀ ਕਿੱਡਣੀਆਂ ਦੇ ਦਾਨ ਦਾ ਪ੍ਰਚਾਰ ਸ਼ੁਰੂ ਕਰਤਾ ਉਹ ਸਿੱਖ ਦੇ ਕੋਲ ਕੋਈ ਪਿਆਰ ਨਾਲ ਆ ਕੇ ਕਹਿ ਦਸੀ ਸਿੱਖ ਦਾ ਆਪ ਦੀ ਜਾਨ ਕੁਰਬਾਨ ਕਰ ਦਿੰਦਾ ਕਿੱਡਣੀ ਕਿੱਡੀ ਵੱਡੀ ਗੱਲ ਹੈ ਕਿ ਉਹ ਸੋਚ ਇਸ ਗੱਲ ਦਾ ਕਿ ਪ੍ਰਚਾਰ ਉਹਨਾਂ ਦਾ ਹੋ ਰਿਹਾ ਹੈ ਅੱਜ ਅੱਜ ਇਹ ਮਲਕ ਯਾਦ ਹੈ ਇਸ ਮਲਕ ਦੀ ਆਜ਼ਾਦੀ ਲਈ 90% ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਹੋਈਆਂ ਰਾਮ ਨੀਮ ਦੇ ਚੇਲਿਆਂ ਨੇ ਨਹੀਂ ਸੀ ਦਿੱਤੀਆਂ ਕਿ ਕੁਰਬਾਨੀਆਂ ਇਹ 90% ਕੁਰਬਾਨੀਆਂ ਦੇ ਸਿਰਾਂ ਤੇ ਉਸਰਿਆ ਹੋਇਆ ਆਜ਼ਾਦੀ ਦਾ ਮੈਲ ਹੈ ਸਿੱਖਾਂ ਦੇ ਸਿਰਾਂ ਤੇ ਉਸਰਿਆ ਹੋਇਆ ਹੈ ਹੋਰ ਕਿਸੇ ਦੇ ਨਹੀਂ ਮੈਨੂੰ ਬਹੁਤੀ ਦੱਸਣ ਦੀ ਲੋੜ ਨਹੀਂ ਜੇ ਕਿਤੇ ਜਾ ਕੇ ਵੇਖਣਾ ਹੈ ਤੇ ਇਤਿਹਾਸ ਪੜ੍ਹ ਕੇ ਵੇਖਿਆ ਕਰੋ ਆਪਣੇ ਯੋਧਿਆਂ ਦਾ ਜਰਨਲਾਂ ਦਾ ਉਹ ਧਨਸ਼ੀਲ ਸਿੰਘਾਂ ਦੀ ਮਾਮਾ ਨੇ ਉਹ ਮਾਮਾ ਜਿਨ੍ਹਾਂ ਮਾਮਾ ਨੇ ਸਭਾ ਸਭਾ ਮਣ ਪੀਸਣ ਪੀਸ ਲਈ ਸੀ ਪਰ ਸਿੱਖੀ ਨਹੀਂ ਸੀ ਛੱਡੀ ਤੁਹਾਡੇ ਵਰਗੇ ਹੁੰਦੇ ਸਿੱਖੀ ਛੱਡ ਕੇ ਕਦੋਂ ਦੇ ਚਲ ਜਾਂਦੇ ਸੋ ਇੰਨੀਆਂ ਬੇਨਤੀਆਂ ਪਰਵਾਹ ਨਾ ਇਸ ਵੀਡੀਓ ਨੂੰ ਨਾ ਤੱਕ ਜਰੂਰ ਪੰਚਾ ਦਿਓ ਇੰਨੀਆਂ ਬੇਨਤੀਆਂ ਵੀ ਸਟੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਮੱਥਾ ਟੇਕਿਆ ਕਰੋ ਮਹਾਰਾਜ ਦੀ ਬਾਣੀ ਪੜਿਆ ਕਰੋ ਆਪਣੇ ਯੋਧਿਆਂ ਦਾ ਇਤਿਹਾਸ ਪੜਿਆ ਕਰੋ ਮੋਟੀਵੇਟ ਹੋਇਆ ਕਰੋ ਡੀਮੋਟੀਵੇਟ ਡੀਮੋਟੀਵੇਟ ਕਰਨ ਵਾਲੇ ਤੁਹਾਨੂੰ ਬੜੇ ਮਿਲਣਗੇ ਚੰਗੀ ਮੱਤ ਦੇਣ ਵਾਲਾ ਕੋਈ ਵੇਲਾ-ਵੇਲਾ ਮਿਲੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ